ਸਵਾਗਤ ਹੈ ਜੀ ਇੱਕ ਵਾਰੀ ਫਿਰ V9 Punjabi ਤੇ, Mandeep Singh Tut ਇੱਕ ਵਾਰੀ ਫੇਰ ਹਾਜ਼ਰ ਹੈ। ਅੱਜ ਅਸੀਂ ਖੜੇ ਹਾਂ prince george ਦੇ ਵਿੱਚ। ਬਹੁਤ ਹੀ ਖੂਬਸੂਰਤ ਸ਼ਹਿਰ ਹੈ ਇਹ BC ਦਾ, ਕੈਨੇਡਾ ਦਾ, ਤੇ ਅੱਜ ਇੱਥੇ Canada Day ਜਿਹੜਾ ਉਹ ਮਨਾਇਆ ਜਾ ਰਿਹਾ। ਖਾਸ ਤੌਰ ਤੇ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਅਸੀਂ ਇਸ ਵਕਤ ਖੜੇ ਆ ਇੱਥੇ ਟੈਂਟ ਲੱਗਾ ਹੋਇਆ ਜਿੱਥੇ ਦਸਤਾਰਾਂ ਬੰਨੀਆਂ ਜਾ ਰਹੀਆਂ ਨੇ। ਪਿਛਲੇ ਕਈ ਸਾਲਾਂ ਤੋਂ ਇੱਥੇ ਦਸਤਾਰਾਂ ਦੀ ਜਿਹੜੀ ਸੇਵਾ ਆ ਉਹ ਮੁਫਤ ਕੀਤੀ ਜਾਂਦੀ ਆ ਤੇ ਦਸਤਾਰਾਂ ਸਿਰਫ ਬਣਾ ਕੇ ਰੱਖੀਆਂ ਜਾਂਦੀਆਂ, ਨਾਲ ਦਿੱਤੀਆਂ ਵੀ ਜਾਂਦੀਆਂ ਨੇ। ਸੋ ਉਹਦੇ ਸੰਬੰਧੀ ਗੱਲਬਾਤ ਕਰਾਂਗੇ। ਸੋ ਹਰ ਭਾਈਚਾਰੇ ਦੇ ਲੋਕ ਇੱਥੇ ਆਏ ਹੋਏ ਨੇ। ਦਸਤਾਰਾਂ ਸੰਬੰਧੀ ਜੋ ਅਵੇਅਰਨੈਸ ਹੈ, ਜੋ ਪ੍ਰਚਾਰ ਆ, ਜਿਹਦੀ ਅੱਜ ਬਹੁਤ ਲੋੜ ਆ, ਉਹ ਵੀ ਕੀਤਾ ਜਾ ਰਿਹਾ। ਮੇਰੇ ਨਾਲ ਨੇ ਜਸਵੰਤ ਸਿੰਘ ਭਾਜੀ ਹੁਣੀ, ਜੋ ਹਰ ਸਾਲ ਇਹ ਸੇਵਾ ਕਰਦੇ ਨੇ, ਉਹਨਾਂ ਤੋਂ ਇਹ ਜਾਣਕਾਰੀ ਲੈਂਦੇ ਆ ਹੋਰ ਦੀ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਜੀ V9 Punjabi ਦੇ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਇਹ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੈਪੀ Canada Day ਹਾਂਜੀ।
ਜੀ। ਤੇ ਕਿੰਨੇ ਸਾਲ ਹੋ ਗਏ ਜੀ ਇਹ ਸੇਵਾ ਚੱਲਦੀ ਨੂੰ?
ਲਗਭਗ 12-13 ਸਾਲ ਹੋ ਗਿਆ ਜੀ ਇਹ ਸੇਵਾ ਚੱਲਦੀ ਨੂੰ। ਹਰੇਕ ਜਦੋਂ Canada Day ਹੁੰਦਾ ਅਸੀਂ ਆਰਗੇਨਾਈਜ਼ ਇਹ ਪ੍ਰੋਗਰਾਮ ਸਟਾਰਟ ਕੀਤਾ ਹੋਇਆ 12-13 ਸਾਲ ਪਹਿਲਾਂ, ਜੇ ਕੋਈ ਨਿਰੰਤਰ ਹਰ ਸਾਲ ਹੀ ਚੱਲ ਰਿਹਾ ਜੀ।
ਜੀ। ਜੀ, ਵੈਸੇ ਤਾਂ ਕਈ ਥਾਵਾਂ ਤੇ ਅਸੀਂ ਵੱਡੇ ਸ਼ਹਿਰਾਂ 'ਚ ਦੇਖਿਆ ਉਦੋਂ ਨਗਰ ਕੀਰਤਨ ਤੇ ਵੀ ਜਿਹੜੀ ਦਸਤਾਰ ਦੀ ਸੇਵਾ ਹੁੰਦੀ ਆ, ਪਰ ਉੱਥੇ ਬਹੁਤੇ ਲੋਕ ਆਪਣੇ ਭਾਈਚਾਰੇ ਦੇ ਹੁੰਦੇ ਆ।
ਹਾਂਜੀ।
ਸੋ ਇੱਥੇ ਅਸੀਂ ਦੇਖਦੇ ਹਾਂ ਕਿ ਹਰ ਭਾਈਚਾਰੇ ਦੇ ਲੋਕ ਆ। ਮੈਂ ਉੱਧਰ ਗੇੜਾ ਮਾਰ ਕੇ ਆਇਆ, ਵਿੱਚ ਵਿੱਚ ਟਾਵੇਂ ਟਾਵੇਂ ਹਰ ਭਾਈਚਾਰੇ ਦੇ ਲੋਕ ਦਸਤਾਰਾਂ ਬੰਨ੍ਹ ਕੇ ਬੈਠੇ ਆ।
ਹੂੰ ਹੂੰ
ਸੋ ਇਹ ਆਈਡੀਆ ਕਿੱਥੋਂ ਆਇਆ ਸੀਗਾ ਇਹ?
ਐਕਚੁਅਲੀ ਅਸੀਂ ਜ਼ਿਆਦਾਤਰ ਦੇਖਦੇ ਜਿਵੇਂ ਸਰੀ, ਵੈਨਕੂਵਰ ਏਰੀਆ ਜਾਂ ਐਡਮਿੰਟਨ ਆ, ਜਿਹੜੇ ਵੱਡੇ ਸ਼ਹਿਰ ਆ, ਉੱਥੇ ਬਹੁਤ ਜ਼ਿਆਦਾ Punjabi ਭਾਈਚਾਰੇ ਲੋਕ ਰਹਿੰਦੇ ਹੈਗੇ ਆ।
ਹੂੰ
ਉੱਥੇ ਵੀ ਦਸਤਾਰਾਂ ਸਜਾਉਂਦੇ, ਬਹੁਤ ਵਧੀਆ ਗੱਲ ਆ। ਪਰ ਅਸੀਂ ਨਾਰਦਰਨ ਸਾਈਡ ਰਹਿੰਦੇ, ਇੱਥੇ prince george ਆ, ਜ਼ਿਆਦਾ ਕਮਿਊਨਿਟੀ ਆ, ਜਿੱਥੇ ਹਰ ਕਮਿਊਨਿਟੀ ਦੇ ਲੋਕ ਰਹਿੰਦੇ ਆ।
ਜੀ।
ਜਿਹੜੀ ਆਪਣੀ Punjabi ਭਾਈਚਾਰਾ ਲਗਭਗ 8 ਤੋਂ 10 ਹਜ਼ਾਰ ਹੋਣਾ, ਪਰ ਇੱਥੇ ਜਿਹੜੇ ਜ਼ਿਆਦਾਤਰ ਲੋਕ ਆ ਉਹ ਹੋਰ ਕਮਿਊਨਿਟੀ ਦੇ ਲੋਕ ਰਹਿੰਦੇ।
ਹੂੰ
ਇਸ ਕਰਕੇ ਅਸੀਂ ਟਰਾਈ ਕਰਦੇ ਹਾਂ ਕਿ ਜਦੋਂ ਆਈਡੀਆ ਆਇਆ ਸਾਡੇ ਦਿਮਾਗ 'ਚ, ਅਸੀਂ ਦੇਖਿਆ ਕਿ ਕਈ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਮਤਲਬ ਪੱਗ ਨੂੰ ਲੈ ਕੇ ਇੱਕ ਬਹੁਤ ਵੱਡਾ ਟਾਰਗੇਟ ਕੀਤਾ ਜਾਂਦਾ ਹੈਗਾ, ਕਿ ਅਸੀਂ ਟਰਾਈ ਕੀਤਾ ਹੈਗਾ ਕਿ ਪੱਗ ਦੀ ਬਾਰੇ ਦੱਸਣ ਵਾਸਤੇ, ਇੱਥੋਂ ਦੇ ਜਿਹੜੇ ਲੋਕ ਨਿਵਾਸੀ ਲੋਕਾਂ ਨੂੰ ਦੱਸਣ ਵਾਸਤੇ ਕਿ ਸਾਡਾ ਭਾਈਚਾਰਾ ਕੀ ਹੈਗਾ, ਸਾਡੇ ਲਈ ਇਹ ਕਿਉਂ ਜ਼ਰੂਰੀ ਆ।
ਹੂੰ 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 ਹੂੰ
ਇਸ ਕਰਕੇ ਜਦੋਂ ਅਸੀਂ ਆਪਣਾ Punjabi ਭਾਈਚਾਰੇ 'ਚ ਬੰਨ੍ਹਦੇ, ਉਹ ਵੀ ਚੰਗੀ ਗੱਲ ਆ, ਪਤਾ ਜਦੋਂ ਆਊਟ ਆਫ Punjabi ਭਾਈਚਾਰੇ 'ਚ ਜਾ ਕੇ ਇਹ ਪ੍ਰੋਗਰਾਮ ਉਲੀਕਦੇ ਆ ਤਾਂ ਉਹਦਾ ਬਹੁਤ ਵਧੀਆ ਰਿਸਪੌਂਸ ਮਿਲਦਾ।
ਜੀ।
ਹੁਣ ਸਭ ਤੋਂ ਪਹਿਲਾਂ ਜਦੋਂ ਅੱਜ ਅਸੀਂ ਸਟਾਰਟ ਕੀਤਾ, ਸਭ ਤੋਂ ਪਹਿਲਾਂ ਇੱਥੇ ਰੂਰਲ ਏਰੀਆ ਜੋ MP ਆ ਉਹ ਸਾਡੇ ਤੱਕ ਆਪ ਆਏ।
ਹੂੰ ਅੱਛਾ ਜੀ।
ਇੱਥੇ ਆ ਕੇ ਉਹਨਾਂ ਨੇ ਦਸਤਾਰ ਸਜਾਈ, ਦਸਤਾਰ ਸਜਾ ਕੇ ਉਹਨਾਂ ਨੂੰ ਸਾਰਾ ਐਕਸਪਲੇਨ ਕੀਤਾ ਸਾਡੇ ਲਈ ਕਿਉਂ ਜ਼ਰੂਰੀ ਆ, ਇਹਦਾ ਕੀ ਮਹੱਤਤਾ।
ਜੀ।
ਜਦੋਂ ਉਹਨਾਂ ਨੂੰ ਦਸਤਾਰ ਸਜਾਈ ਗਈ, ਬਹੁਤ ਵਧੀਆ ਪ੍ਰਾਊਡ ਫੀਲ ਕੀਤਾ। ਨਾਲ ਹੀ ਉਹਨਾਂ ਨੇ ਆਪਣੇ ਜੋ ਵੀ ਪਲੇਟਫਾਰਮ ਹੈਗੇ ਆ ਉਹਨਾਂ ਤੇ ਜਦੋਂ ਪਿਕਚਰ ਕਲਿੱਕ ਕਰਕੇ ਉਹ ਵੀਡੀਓ ਪਾਈ ਤਾਂ ਹੋਰ ਕਾਫੀ ਜ਼ਿਆਦਾ ਜਿਹੜੀ ਸਾਡੀ ਅਪਰੋਚ ਕਾਫੀ ਲੋਕਾਂ ਤੱਕ ਹੋ ਗਈ ਜਿਹੜੇ ਨਾਰਦਰਨ ਸਾਈਡ ਤੇ ਲੋਕ ਰਹਿੰਦੇ।
ਜੀ।
ਇਸ ਕਰਕੇ ਅਸੀਂ ਉਹਨਾਂ ਨੂੰ ਐਕਸਪਲੇਨ ਕਰਦੇ ਹਾਂ ਕਿ ਸਾਡੇ ਲਈ ਕਿਉਂ ਜ਼ਰੂਰੀ ਆ, ਇਹਦੀ ਕੀ ਮਹੱਤਤਾ ਹੈਗੀ ਆ।
ਜੀ ਜੀ
ਉਹ ਵੀ ਸਾਡੀ ਫਿਰ ਪੱਗ ਬਾਰੇ ਜਦੋਂ ਸਵਾਲ ਪੁੱਛਦੇ ਆ, ਸਾਨੂੰ ਵਧੀਆ ਲੱਗਦਾ ਅਸੀਂ ਉਹਨਾਂ ਨੂੰ ਐਕਸਪਲੇਨ ਕਰ ਸਕੀਏ ਤੇ ਆਪਣੀ Punjabi ਜਿਹੜੀ ਹੈਗੀ ਆ ਪੱਗ ਹੈਗੀ ਆ ਆਪਣੀ, ਉਹਨੂੰ ਇਸ ਇਹਨਾਂ ਲੋਕਾਂ ਦੇ ਵਿੱਚ ਲਿਜਾਣ ਦਾ ਇਹੀ ਮਕਸਦ ਆ ਕਿ ਅਵੇਅਰ ਹੋਣ, ਸਾਨੂੰ ਕਿਸੇ ਤਰ੍ਹਾਂ ਨਾਲ ਟਾਰਗੇਟ ਨਾ ਕਰਨ ਤੇ ਆਪਣੇ ਗੁਰੂਆਂ ਵੱਲੋਂ ਦਰਸਾਈ ਗਈ ਜਿਹੜੀ ਦਸਤਾਰੀ ਆ ਉਹਦੀ ਮਹੱਤਤਾ ਇਹਨਾਂ ਤੱਕ ਰੱਖ ਸਕੀਏ ਜੀ।
ਜੀ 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 ਬਿਲਕੁਲ, ਜਿਵੇਂ ਭਾਜੀ ਹੁਣ ਜ਼ਿਕਰ ਕਰ ਰਹੇ ਵਾਰ-ਵਾਰ ਕਿ ਨਾਰਥਰਨ ਸਾਈਡ ਜਿਹੜਾ ਇਹ ਸ਼ਹਿਰ ਪੈਂਦਾ ਆ, ਵੈਨਕੂਵਰ ਤੋਂ ਲਗਭਗ 800 ਕਿਲੋਮੀਟਰ ਦੂਰ ਬਹੁਤ ਖੂਬਸੂਰਤ prince george ਸ਼ਹਿਰ ਆ। ਮੇਰੇ ਲਈ ਤਾਂ ਇਹ ਪਿੰਡ ਵਾਂਗੂ ਹੀ ਆ। ਤੇ ਮੈਂ ਦੇਖ ਰਿਹਾ ਸੀਗਾ ਹੁਣ ਲਗਭਗ ਜਿਹੜੇ ਗੋਰੇ ਭਾਈਚਾਰੇ ਲੋਕ ਆ, ਬਹੁਤ ਵੱਡੀ ਗਿਣਤੀ ਦਸਤਾਰਾਂ ਸਜਾ ਰਹੇ ਨੇ, ਆਪਣੇ ਨਾਲੋਂ ਵੱਧ ਨੇ, ਆਪਣੇ ਤਾਂ ਘੱਟ ਦੱਸਦੇ ਨੇ।
ਹਾਂਜੀ, ਐਕਚੁਅਲੀ ਇਹਨਾਂ ਨੂੰ ਇੱਕ ਜਿਵੇਂ Punjabi ਚ ਕਹ ਲਓ ਇੱਕ ਮੇਲੇ ਵਾਂਗੂ ਸਾਰਾ ਇਹ ਪ੍ਰੋਗਰਾਮ ਹੈਗਾ, ਪਰ ਸਾਡੇ ਲਈ ਬਹੁਤ ਵਧੀਆ ਪਲੇਟਫਾਰਮ ਆ, ਕਿਉਂਕਿ ਜਦੋਂ ਆਪਾਂ ਨਗਰ ਕੀਰਤਨ ਤੇ ਤੁਸੀਂ ਜ਼ਿਕਰ ਕੀਤਾ, ਅਸੀਂ ਵੀ ਨਗਰ ਕੀਰਤਨ ਦੇ ਦਸਤਾਰਾਂ ਸਜਾਈਆਂ, 18 ਮਈ ਨੂੰ ਨਗਰ ਕੀਰਤਨ ਵੀ ਇੱਥੋਂ ਲੰਘਿਆ, ਉਦੋਂ ਜ਼ਿਆਦਾਤਰ ਆਪਣੀ ਕਮਿਊਨਿਟੀ ਦੇ ਲੋਕ ਆ।
ਜੀ ਜੀ ਜੀ
ਜਦੋਂ ਆਊਟ ਆਫ ਕਮਿਊਨਿਟੀ ਜਾ ਕੇ ਅਸੀਂ ਇਹ ਚੀਜ਼ ਆਰਗੇਨਾਈਜ਼ ਕਰਦੇ ਹਾਂ, ਬਹੁਤ ਵਧੀਆ। ਤੁਸੀਂ ਦੇਖ ਰਹੇ ਹੋਵੋਗੇ ਜ਼ਿਆਦਾਤਰ ਜਿੰਨੇ ਵੀ ਦੇਖ ਰਹੇ ਹੈਗੇ ਆ ਇੱਥੋਂ ਦੇ ਭਾਈ ਜਿਹੜੇ ਨਿਵਾਸੀ ਹੈਗੇ ਆ, ਆਊਟ ਆਫ Punjabi ਭਾਈਚਾਰਾ, ਉਹ ਸਾਡੇ ਤੱਕ ਅਪਰੋਚ ਕਰ ਰਹੇ ਆ।
ਜੀ ਜੀ
ਉਹਨਾਂ ਨੂੰ ਜਦੋਂ ਅਸੀਂ ਇਹ ਪਲੇਟਫਾਰਮ ਸਾਡੇ ਲਈ ਬਹੁਤ ਵਧੀਆ, ਉਹਦੀ ਪੱਗ ਦੀ ਮਹੱਤਤਾ ਉਹਨਾਂ ਤੱਕ ਦੱਸਣ ਬਾਰੇ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਸਾਡੇ ਕੋਲ ਆਉਂਦੇ ਆ, ਕੁਐਸਚਨ ਪੁੱਛਦੇ ਆ, ਅਸੀਂ ਉਹਨਾਂ ਨੂੰ ਐਕਸਪਲੇਨ ਕਰ ਪਾਉਂਦੇ ਆ।
ਜੀ ਜੀ
ਗੁੱਡ ਆ ਜੀ।
ਜੀ। ਇੱਕ ਅੱਜ ਕੱਲ੍ਹ ਜਿਹੜੀ ਪੋਲਿਟਿਕਸ ਇੱਥੇ ਵੀ ਚੱਲ ਰਹੀ ਹੈ, ਉਹਦੇ ਵਿੱਚ ਵੀ ਕਈ ਵਾਰ ਨਿਸ਼ਾਨਾ ਬਣਾਇਆ ਜਾਂਦਾ, ਪਰ ਮੈਨੂੰ ਲੱਗਦਾ ਕਿ ਇੱਥੇ ਮਿਲਵਰਤਨ ਦੇ ਵੀ ਉਹ ਜਿਹੜੀ ਇੱਕ ਦੂਰੀ ਜੀ ਹੁੰਦੀ ਉਹ ਵੀ ਘਟਦੀ ਆ।
ਐਕਚੁਅਲੀ ਇਸੇ ਕਰਕੇ ਅਸੀਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਸੀ ਅੱਜ ਤੋਂ ਲਗਭਗ 10-12 ਸਾਲ ਪਹਿਲਾਂ, ਉਦੋਂ ਕਈ ਸ਼ਹਿਰਾਂ ਦੇ ਵਿੱਚ ਨਾ ਪੱਗ ਨੂੰ ਲੈ ਕੇ ਕੈਨੇਡਾ ਦੇ ਜਾਂ ਬਾਹਰਲੇ ਸ਼ਹਿਰਾਂ ਦੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਪੱਗ ਨੂੰ ਲੈ ਕੇ ਇੱਕ ਟਾਰਗੇਟ ਕੀਤਾ ਜਾ ਰਿਹਾ ਸੀ। ਉਹ ਕਈ ਹੋਰ ਭਾਈਚਾਰੇ ਨਾਲ ਜੋੜਦੇ ਸੀ ਕਿ ਜਿਨ੍ਹਾਂ ਦੇ ਪੱਗ ਬੰਨੀ ਆ ਗੋਲ ਤਰ੍ਹਾਂ ਦੀ, ਉਹ ਹਾਂਜੀ 9/11 ਨਾਲ ਜ਼ਿਆਦਾਤਰ ਜੋੜਦੇ ਸੀ।
ਜੀ ਜੀ, ਉਹ ਖਾਸ ਤੌਰ 9/11 ਨਾਲ ਜੁੜ ਕੇ ਜਿਹੜੀ ਚੀਜ਼ਾਂ ਸੀ।
ਉਸ ਤੋਂ ਬਾਅਦ ਪੱਗ ਨੂੰ ਲੈ ਕੇ ਬਹੁਤ ਟਾਰਗੇਟ ਕਰਦੇ ਸੀ।
ਜੀ ਜੀ
ਜਦੋਂ ਉਹ ਚੀਜ਼ ਸਾਡੇ ਦਿਮਾਗ 'ਚ ਆਈ ਆ ਕਿ ਐਡਾ ਵੱਡਾ Canada Day ਦਾ ਪ੍ਰੋਗਰਾਮ ਹੈ, ਇੱਥੇ ਬਹੁਤ ਲੋਕ ਇਕੱਠੇ ਹੁੰਦੇ ਆ, ਕਿਉਂ ਨਾ ਅਸੀਂ ਆਪਣੀ ਪੱਗ ਦਾ ਉਹਨਾਂ ਤੱਕ ਲਿਜਾ ਕੇ ਦੱਸੀਏ, ਹੈ ਨਾ, ਵੀ ਆਪਣੀ ਪੱਗ ਬਾਰੇ ਦੱਸੀਏ, ਆਪਣੀ ਗੁਰਸਿੱਖੀ ਜੀਵਨ ਬਾਰੇ ਦੱਸੀਏ।
ਜੀ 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 ਜੀ
ਜਦੋਂ ਪੱਗ ਦੇ ਮਹੱਤਵ ਬਾਰੇ ਪੁੱਛਦੇ ਆ, ਆਪਣਾ ਉਹਦੇ ਗੁਰੂਆਂ ਦੀ ਗੱਲ ਕਰਦੇ, ਸਾਡੇ ਕੋਲ ਟੈਂਪਲੇਟ ਵੀ ਛਪਾਏ ਹੋਏ ਆ ਜਿੱਥੇ ਸਾਰਾ ਕੁਝ ਐਕਸਪਲੇਨ ਕੀਤਾ ਹੋ ਗਿਆ ਪੱਗ ਸਾਡੇ ਲਈ ਕਿਉਂ ਜ਼ਰੂਰੀ ਆ।
ਜੀ ਜੀ, ਮੈਂ ਦੇਖ ਰਿਹਾ ਵੰਡ ਰਹੇ ਸੀਗੇ ਉੱਥੇ, ਨਾਲ ਨਾਲ ਦੇ ਵੀ ਰਹੇ ਸੀ।
ਜੀ ਜੀ ਬਿਲਕੁਲ, ਅਸੀਂ ਆਪਣੇ ਜਿਹੜਾ ਹੈਗਾ ਆਪਣਾ ਜਿਹੜਾ ਗੁਰਮੁਖ ਦਾ ਨਾਲ ਦੀ ਨਾਲ ਗੁਰਮਤਿ ਦਾ ਵੀ ਅਸੀਂ ਸਾਰੇ ਦਾ ਸਾਰਾ ਲਿਟਰੇਚਰ ਉਹਨਾਂ ਨੂੰ ਦੇ ਰਹੇ ਹਾਂ।
ਜੀ ਜੀ
ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਪੱਗ ਦੀ ਦਾਤ ਬਖਸ਼ੀ, ਸਾਨੂੰ ਪੰਜ ਕਕਾਰਾਂ ਦੇ ਧਾਰਨੀ ਬਣਾਇਆ।
ਜੀ
ਇਸ ਕਰਕੇ ਅਸੀਂ ਉਹਨਾਂ ਨੂੰ ਸਾਰਾ ਐਕਸਪਲੇਨ ਕਰਦੇ ਹਾਂ ਤੇ ਬਹੁਤ ਖੁਸ਼ ਹੁੰਦੇ ਆ। ਕਿਉਂਕਿ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦਾ, ਜਿਹੜੀ ਇੱਥੋਂ ਦੇ ਲੋਕਲ ਕਮਿਊਨਿਟੀ ਆ, ਕਈ ਵਾਰੀ ਆਪਣੀ ਕਮਿਊਨਿਟੀ ਨੂੰ ਆਪਾਂ ਕੁਝ ਦੱਸਦੇ ਹਾਂ, ਇੱਕ ਵਾਰੀ ਪੁੱਛ ਕੇ ਸੁਣ ਕੇ ਭੁੱਲ ਜਾਂਦੇ ਆ।
ਜੀ ਜੀ ਜੀ
ਜਦੋਂ ਇਹਨਾਂ ਨੂੰ ਇਸ਼ਤਿਹਾਰ ਦਿੰਦੇ ਆ, ਨਾਲ ਅਸੀਂ ਪ੍ਰੋਪਰ ਸਾਰਾ ਐਕਸਪਲੇਨ ਕਰਦੇ ਆ, ਉਹਦੇ ਨਾਲ ਕੀ ਹੁੰਦਾ ਕਿ ਉਹਦੇ ਬਾਰੇ ਹੋਰ ਜਾਣਕਾਰੀ ਲੈਂਦੇ ਆ ਇੰਟਰਨੈਟ ਤੇ ਜਾ ਕੇ ਜਾਂ ਕੰਪਲੀਟ ਪੜ੍ਹ ਕੇ ਸਾਰਾ, ਹਨਾ।
ਜੀ ਜੀ ਜੀ
ਸਾਡੇ ਲਈ ਬਹੁਤ ਵਧੀਆ ਪਲੇਟਫਾਰਮ ਆ ਤੇ ਸਾਨੂੰ ਲੱਗਦਾ ਕਿ ਅਸੀਂ ਬਹੁਤ ਇਹਦੇ ਲਈ ਵਿੱਚ ਕਾਮਯਾਬ ਹੋਏ ਆ ਕਿ ਆਪਣੀ ਪੱਗ ਦਾ ਜਿਹੜਾ ਮਹੱਤਤਾ, ਸਾਡੀ ਦਸਤਾਰ ਦਾ ਮਹੱਤਵ ਸਾਡੇ ਲਈ ਕਿਉਂ ਜ਼ਰੂਰੀ ਆ, ਅਸੀਂ ਇਹਨਾਂ ਲੋਕਾਂ ਤੱਕ ਵੀ ਪਹੁੰਚਾਉਣ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਹੋ ਰਹੇ ਆ ਤੇ ਟਰਾਈ ਕਰਾਂਗੇ ਅੱਗੇ ਤੋਂ ਵੀ ਇਹ ਪ੍ਰੋਗਰਾਮ ਜਾਰੀ ਰਹਿਣ ਦਾ।
ਜੀ ਜੀ ਜੀ। ਸ਼ਾਮ ਤੱਕ ਕਿੰਨੀਆਂ ਕੁ ਦਸਤਾਰਾਂ ਬੰਨ੍ਹਦੇ ਹੋਗੇ?
ਲਗਭਗ ਸਾਡੇ ਕੋਲੇ ਸਵੇਰ ਤੋਂ ਅਸੀਂ ਲਗਭਗ 11 ਕੁ ਵਜੇ ਅਸੀਂ ਸਟਾਰਟ ਕੀਤਾ ਹੈਗਾ ਸਵੇਰ ਤੋਂ, ਤੇ ਹੁਣ ਤੱਕ ਸਾਡੇ ਲਗਭਗ ਤੁਸੀਂ ਦੇਖ ਰਹੇ ਆ 10 ਤੋਂ 15 ਵਲੰਟੀਅਰ ਐਟ ਏ ਟਾਈਮ ਸਾਡੇ ਸਟਾਰਟ ਆ ਜਿਹੜੇ ਲਗਾਤਾਰ ਬਣ ਰਹੇ ਆ।
ਜੀ ਜੀ। ਹਾਂਜੀ। ਜੀ
10 ਤੋਂ 15 ਵਲੰਟੀਅਰ ਬਿਜੀ ਆ ਸਵੇਰ ਦੇ, ਤੁਸੀਂ ਆਪ ਲਾ ਲਓ 3 ਤੋਂ 4 ਮਿੰਟ ਇੱਕ ਵਲੰਟੀਅਰ ਲਾਉਂਦਾ ਤੇ ਘੱਟੋ ਘੱਟ 1000 ਤੋਂ ਉੱਪਰ ਹੋ ਸਕਦਾ, 2-3 ਹਜ਼ਾਰ ਬੰਦਿਆਂ ਨੂੰ ਅਸੀਂ ਸ਼ਾਮ ਤੱਕ ਦਸਤਾਰਾਂ ਘੱਟੋ ਘੱਟ ਆ।
ਜੀ ਜੀ ਜੀ।
ਸਾਡੇ ਕੋਲ ਆਪਦੀ ਗਿਣਤੀ ਵੀ ਪ੍ਰੋਪਰ ਹੈ ਨਹੀਂ।
ਫੇਰ ਹਰ ਸਾਲ ਇਹ ਦਸਤਾਰਾਂ ਨਵੀਆਂ ਲੈ ਕੇ ਆਉਂਦੇ ਆ?
ਅਸੀਂ ਹਰ ਸਾਲ ਤਕਰੀਬਨ ਦਸਤਾਰਾਂ ਨਵੀਆਂ ਲੈ ਕੇ ਆਉਂਦੇ ਆ।
ਹਾਂ
ਹੁਣ ਇਸ ਵਾਰੀ ਵੀ ਅਸੀਂ ਵੈਨਕੂਵਰ ਸਰੀ ਤੋਂ ਦਸਤਾਰਾਂ ਮੰਗਵਾਈਆਂ ਸੀ। ਉਹਦੇ ਵਿੱਚ ਜ਼ਿਆਦਾਤਰ ਜਿਹੜੇ ਸਾਡੇ ਹੈਗੇ ਆ ਮਲਟੀ ਕਲਰ ਹੈਗੇ ਆ, ਕਿਉਂਕਿ ਅਸੀਂ ਪਹਿਲਾਂ ਜਿਹੜੇ ਹੈਗੇ ਸੀ ਥੋੜ੍ਹੇ ਜਿਹੇ ਘੱਟ ਕਲਰ ਮੰਗਾਉਂਦੇ ਸੀ, ਪਰ ਹੁਣ ਜਦੋਂ ਇੱਥੋਂ ਦੇ ਜਿਵੇਂ ਜਿਵੇਂ ਲੋਕ ਇੱਥੋਂ ਜੁੜਦੇ ਗਏ ਆ, ਸਾਡੀ ਡਿਮਾਂਡ ਕਰਦੇ ਗਏ ਆ ਕਿ ਸਾਨੂੰ ਮਲਟੀ ਕਲਰ, ਸਾਨੂੰ ਉਹ ਕਲਰ ਪਸੰਦ ਆ।
ਜੀ ਜੀ
ਸਾਡਾ ਮੇਨ ਮਕਸਦ ਹੈਗਾ ਕਿ ਆਪਣੇ ਦਸਤਾਰ ਇਹਨਾਂ ਦੇ ਵਿੱਚ ਉਹਦੀ ਮਹੱਤਤਾ ਦੱਸਣ ਦਾ। ਕਿਸੇ ਵੀ ਤਰੀਕੇ ਸਾਨੂੰ ਲੱਗਦਾ ਕਿ ਜੇ ਕਲਰ ਨਾਲ ਖੁਸ਼ ਆ, ਨੋ ਪ੍ਰੋਬਲਮ।
ਜੀ।
ਹਾਂਜੀ,
ਬਹੁਤ ਵਧੀਆ ਉਪਰਾਲਾ ਜੀ। ਸੋ 12 ਸਾਲ ਤੋਂ ਚੱਲ ਰਿਹਾ, ਜਿੱਦਾਂ ਦੱਸਿਆ ਕਿ ਵੱਡੀ ਗਿਣਤੀ ਦਸਤਾਰਾਂ ਬੰਨ੍ਹ ਵੀ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ, ਜਾਣਕਾਰੀ ਦੇਣ ਲਈ। ਤੇ ਜੀ
okay, thank you so much ਜੀ। ਇਹਨਾਂ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੀ ਸਾਨੂੰ ਕਵਰੇਜ ਕਰਨ ਲਈ ਇੱਥੇ ਪਹੁੰਚੇ ਆ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਕੋਈ ਹੈਗਾ, ਆਪਣੇ ਗੁਰੂਆਂ ਦੀ ਦੱਸੀ ਹੋਈ ਕਿਰਤ ਦੇ ਨਾਲ ਨਾਲ, ਆਪਾਂ ਕਿਰਤ ਸਾਰੇ ਹੀ ਕਰਦੇ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹਦੇ ਨਾਲ ਨਾਲ ਕੀ ਆ ਕਿ ਆਪਣੀ ਜਿਹੜੀ ਹੈਗੀ ਆ ਗੁਰਸਿੱਖੀ ਦਾ ਆਪਾਂ ਪ੍ਰਚਾਰ ਜਿੱਥੇ ਜਿੱਥੇ ਵੀ ਕੋਈ ਹੈਗਾ, ਜਿਸ ਤਰੀਕੇ ਵੀ ਕੋਈ ਕਰ ਸਕਦਾ, ਜ਼ਰੂਰ ਕਰਨ ਦੀ ਕਿਰਪਾਲਤਾ ਕਰੇ ਜੀ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।